ਹਾਂਜੀ ਦੋਸਤੋ, ਸਵਾਗਤ ਹੈ ਪੇਂਡੂ ਤੜਕਾ ਟੀਵੀ ਚੈਨਲ ਤੇ। ਤੇ ਅੱਜ ਵਾਲੀ ਵੀਡੀਓ ਜਿਹੜੀ ਉਹ ਆਪਣੀ ਰਹੂਗੀ ਜਿਵੇਂ ਕੋਈ ਗਾਂ,ਮੱਝ ਹੈ, ਘੋੜੀ ਹੈ, ਬੱਕਰੀ ਹੈ, ਹਨਾ, ਵੀ ਕੀ ਕਾਰਨ ਹੈ ਹੀਟ 'ਚ ਨਾ ਆਉਣ ਦਾ, ਗੱਭਣ ਨਾ ਹੋਣ ਦਾ, ਹਨਾ। ਤੇ ਹੀਟ 'ਚ ਵੀ ਆਉਂਦੀਆਂ, ਜ਼ਿਆਦਾਤਰ ਲੰਮੀ ਹੀਟ ਰੱਖ ਲੈਂਦੇ ਆ, ਪ੍ਰੋਪਰ ਸਹੀ ਹੀਟ ਤੇ ਨਹੀਂ ਆਉਂਦੀਆਂ, ਹਨਾ। ਵੀ ਕੀ ਕਾਰਨ ਹੋ ਸਕਦਾ ਵੀ ਇਹ ਜਿਹੜਾ ਸਾਈਕਲ ਆ, ਹਨਾ, ਇਹ ਕਿਉਂ ਵਿਗੜਿਆ? ਆਪਾਂ ਪਹਿਲਾਂ ਵੀ ਇਹ ਗੱਲਬਾਤ ਕਰੀ ਸੀ ਵੀ ਜਿਹੜਾ ਅੱਜ ਕੱਲ੍ਹ ਦਾ ਜਿਵੇਂ ਮਾਹੌਲ ਕਹਿ ਦਈਏ ਆਪਾਂ, ਹਨਾ, ਥੋੜ੍ਹਾ ਮਾਹੌਲ ਬਦਲ ਗਿਆ, ਪਸ਼ੂਆਂ ਦੇ ਲਈ ਰਹਿਣ ਸਹਿਣ ਦਾ ਮਾਹੌਲ ਬਦਲ ਗਿਆ, ਹਨਾ। ਤਾਂ ਕਰਕੇ ਇਹ ਜਿਹੜੇ ਕਾਰਨ ਹੈਗੇ ਨਾ ਹੀਟ 'ਚ ਆਉਣ ਦੇ, ਹਨਾ, ਸਹੀ ਪ੍ਰੋਪਰ ਕਾਰਨ ਆ ਮੇਨ ਨਵੇਂ ਦੁੱਧ ਨਾ ਹੋਣ ਦੇ, ਹਨਾ, ਜਾਂ ਹੀਟ ਨਾ ਆਉਣ ਦੇ। ਕੀ ਹੁੰਦਾ ਸੀਗਾ ਪਿਛਲੇ ਸਮਿਆਂ 'ਚ, ਕੀ ਸੀ ਪਹਿਲਾਂ ਸਮਿਆਂ 'ਚ, ਕੀ ਹੁੰਦਾ ਸੀਗਾ ਵੀ ਜਿਹੜੇ ਸਾਹਣ ਸੀਗੇ, ਹਨਾ, ਉਹ ਪਿੰਡਾਂ ਦੇ ਵਿੱਚ ਛੱਡੇ ਹੋਏ ਹੁੰਦੇ ਸੀਗੇ। ਸਰਕਾਰੀ ਸਾਹਣ ਸੀ ਜਿਹੜੇ, ਉਹ ਪਿੰਡਾਂ ਦੇ ਵਿੱਚ ਆਪਾਂ ਅਕਸਰ ਹੀ ਆਮ ਹੀ ਵੇਖਦੇ, ਜਿਹੜੇ ਮੇਰੇ ਹਮ ਉਮਰ ਆ ਗਏ, ਹਨਾ, ਉਹਨਾਂ ਨੇ ਵੀ ਇਹ ਵੇਖੇ ਹੋਣਗੇ ਸਾਹਣ। ਤੇ ਹੋ ਸਕਦਾ ਮੇਰੇ ਤੋਂ ਜਿਹੜੇ 5 ਸਾਲ ਬਾਅਦ ਵਾਲੇ ਜਨਮ ਵਾਲੇ ਆ, ਉਹਨਾਂ ਨੇ ਵੀ ਤਕਰੀਬਨ ਦੇਖ ਲਏ ਹੋਣਗੇ ਸਾਹਣ, ਹਨਾ। ਅੱਜ ਕੱਲ੍ਹ ਦੇ ਬੱਚੇ ਜਿਹੜੇ ਜੰਮ ਵਾਲੇ, ਇਹਨਾਂ ਨੇ ਨਹੀਂ ਦੇਖੇ, ਕਿਉਂਕਿ ਅੱਜ ਕੱਲ੍ਹ ਜਿਹੜੀ ਉਹ ਸਾਹਣ ਸੀ ਪਿੰਡਾਂ ਦੇ ਵਿੱਚ, ਉਹ ਅਲੋਪ ਹੋ ਗਿਆ। ਹੁਣ ਪਿੰਡਾਂ ਦੇ ਵਿੱਚ ਕੋਈ ਸਾਹਣ ਛੱਡਦਾ ਨਹੀਂ, ਹੈ ਨਾ। ਅੱਗੇ ਸਰਕਾਰ ਛੱਡਦੀ ਸੀ, ਸਰਕਾਰੀ ਸਾਹਣ ਛੱਡਦੇ ਹੁੰਦੇ ਸੀਗੇ। ਕੀ ਹੁੰਦਾ ਸੀਗਾ ਪਿੰਡ ਦੇ ਵਿੱਚ, ਹਰੇਕ ਪਿੰਡ ਦੇ ਵਿੱਚ ਇੱਕ ਸਾਹਣ ਹੁੰਦਾ ਸੀਗਾ। ਉਹ ਤੁਰਿਆ ਫਿਰਦਾ ਹਰੇਕ ਘਰੇ ਜਾਂਦਾ ਸੀਗਾ, ਹਨਾ। ਕਦੇ ਕਿਸੇ ਦੇ ਘਰੇ ਵੜ ਜਾਣਾ ਉਹਨੇ, ਕਦੇ ਕਿਸੇ ਦੇ ਘਰੇ ਵੜ ਜਾਣਾ ਉਹਨੇ। ਤੇ ਉੱਥੋਂ ਉਹ ਕੀ ਕਰਦਾ ਸੀ, ਪੱਠੇ ਦਿੱਤੇ ਖਾ ਕੇ, ਹਨਾ, ਤੇ ਆਪਦਾ ਪੇਟ ਪੂਜਾ ਕਰਕੇ ਅਗਲੇ ਘਰੇ ਚਲਾ ਜਾਂਦਾ ਸੀਗਾ। ਉਹ ਗਲੀਆਂ ਦੇ ਵਿੱਚ ਫਿਰਦਾ ਸੀਗਾ, ਘਰਾਂ ਦੇ ਵਿੱਚ ਜਾਂਦਾ ਸੀਗਾ, ਹਨਾ। ਤੇ ਜਿਹੜੀ ਪਸ਼ੂ ਦੀ ਸਮੈਲ ਹੁੰਦੀ ਆ, ਸੁੰਘਣ ਸ਼ਕਤੀ ਹੁੰਦੀ ਜਿਹੜੀ ਨੇ, ਜ਼ਿਆਦਾ ਤੇਜ਼ ਹੁੰਦੀ ਆ ਬੰਦੇ ਨਾਲੋਂ, ਹਨਾ। ਗਲੀ ਵਿੱਚ ਦੀ ਲੰਘਦਾ ਸੀਗਾ ਤਾਂ ਵੀ ਜਿਹੜੇ ਪਸ਼ੂ ਹੁੰਦੇ ਸੀ। ਅੱਜ ਕੱਲ੍ਹ ਤਾਂ ਕੀ ਆ, ਅੱਜ ਕੱਲ੍ਹ ਕੋਠੀਆਂ ਦੇ ਪਿਛਲੇ ਪਾਸੇ ਪਸ਼ੂ ਜਾ ਵੜੇ, ਹਨਾ। ਗੇਟ ਮੂਹਰੇ ਮੇਨ ਗੇਟ ਆ ਜਾਂਦਾ, ਵਿਚਕਾਰ ਕੋਠੀ ਆ ਜਾਂਦੀ ਆ, ਕੋਠੀ ਦੇ ਪਿਛਲੇ ਪਾਸੇ ਜਿਹੜਾ ਹੁੰਦਾ ਵੀ ਆਪਾਂ ਪਸ਼ੂ ਕਰ ਲੈਂਦੇ ਹਾਂ, ਹਨਾ। ਅੱਗੇ ਕੀ ਹੁੰਦਾ ਸੀਗਾ ਪਿੰਡਾਂ 'ਚ ਅਕਸਰ ਨਾ ਜਿਹੜੇ ਪਸ਼ੂ ਸੀਗੇ ਉਹ ਦਰਵਾਜ਼ਿਆਂ 'ਚ ਹੁੰਦੇ ਸੀਗੇ, ਮੇਨ ਗੇਟ 'ਤੇ ਹੁੰਦੇ ਸੀਗੇ, ਮੇਨ ਗੇਟ 'ਤੇ ਦਰਵਾਜ਼ੇ ਹੁੰਦੇ ਸੀ, ਦਰਵਾਜ਼ਿਆਂ ਦੇ ਵਿੱਚ ਜਿਹੜੇ ਪਸ਼ੂ ਹੁੰਦੇ ਸੀਗੇ, ਹਨਾ। ਪਸ਼ੂ ਨੂੰ ਜੇ ਸਾਹਣ ਆ ਜਿਹੜਾ, ਉਹ ਜੇ ਅੰਦਰ ਵੀ ਨਹੀਂ ਵੜਦਾ ਸੀ ਘਰੇ, ਤਾਂ ਉਹਨੇ ਗੇਟ 'ਚ ਖੜ੍ਹਨਾ, ਹਨਾ, ਰਿੰਗ ਪੈਣਾ, ਜਾਂ ਉਹਨੇ ਗਲੀ ਵਿੱਚ ਦੀ ਲੰਘ ਜਾਣਾ। ਆਪਣੀਆਂ ਗਲੀ ਵਿੱਚ ਜਿਹੜੀਆਂ ਬਾਰੀਆਂ ਕਹਿ ਲਈਏ, ਹਨਾ, ਉਹ ਰੱਖੀਆਂ ਹੁੰਦੀਆਂ ਸੀਗੀਆਂ। ਉਹਨਾਂ ਵਿੱਚ ਦੀ ਜਿਹੜੀ ਆਪਣੀ ਪਸ਼ੂ ਦੀ ਫੀਲਿੰਗ ਹੁੰਦੀ ਜਿਹੜੀ, ਉਹ ਇੱਕ ਦੂਜੇ ਨੂੰ ਦੇਖ ਕੇ ਫੀਲਿੰਗ ਜਿਹੜੀ ਉਹ ਜਾਗਦੀ ਹੈ, ਹਨਾ। ਜਿਹੜਾ ਸਰਕਲ ਹੈ, ਇਹ ਸਾਰਾ ਸਰਕਲ ਫੀਲਿੰਗ ਤੇ ਹੀ ਕੰਮ ਕਰਦਾ ਹੈਗਾ।
ਸਾਹਣ ਘਰੇ ਆਉਂਦਾ ਸੀਗਾ, ਜਿਹੜੀਆਂ ਨਵੀਆਂ ਝੋਟੀਆਂ ਸੀਗੀਆਂ ਨਾ, ਉਹ ਵੇਖਦੀਆਂ ਸੀਗੀਆਂ, ਉਹ ਜਿਹੜੀ ਇਹਨਾਂ ਦੀ ਸਮੈਲ ਹੈ, ਜਿਹੜੀ ਕੁਦਰਤੀ ਇਹਨਾਂ ਦਾ ਬਣਾਇਆ ਹੋਇਆ ਹੈ ਨਾ ਢੰਗ, ਉਹ ਢੰਗ ਦੇ ਜ਼ਰੀਏ ਜਿਹੜੇ ਪਸ਼ੂ ਹੁੰਦੇ ਸੀਗੇ, ਝੋਟੀਆਂ ਹੁੰਦੀਆਂ ਸੀਗੀਆਂ, ਉਹ ਸਹੀ ਪ੍ਰੋਪਰ ਹੀਟ ਦੇ ਵਿੱਚ ਆਉਂਦੀਆਂ ਸੀਗੀਆਂ, ਸਹੀ ਟਾਈਮ 'ਤੇ ਹੀਟ 'ਚ ਆਉਂਦੀਆਂ ਸੀਗੀਆਂ। ਜਿਹੜਾ ਪਸ਼ੂ ਸੂਇਆ ਹੁੰਦਾ ਸੀਗਾ, ਉਹ ਵੀ ਸਹੀ ਟਾਈਮ 'ਤੇ ਹੀਟ 'ਚ ਆਉਂਦਾ ਸੀਗਾ, ਹੈ ਨਾ। ਅਤੇ ਦੂਜੀ ਗੱਲ ਕੀ ਹੁੰਦੀ ਸੀਗੀ ਵੀ ਪਸ਼ੂ ਆ ਜਿਹੜਾ ਕੁਦਰਤੀ ਤੌਰ 'ਤੇ ਗੱਭਣ ਹੁੰਦਾ ਸੀਗਾ, ਹੈ ਨਾ। ਅੱਜ ਦੀ ਤਰ੍ਹਾਂ ਜਿਹੜੇ ਟੀਕੇ ਆ ਉਹ ਨਹੀਂ ਹੁੰਦੇ ਸੀਗੇ ਵੀ ਟੀਕੇ ਭਰੇ ਅਤੇ ਜਿਹੜਾ ਪਸ਼ੂ ਉਹ ਗੱਭਣ ਹੋਇਆ, ਹੈ ਨਾ। ਅੱਗੇ ਕੁਦਰਤੀ ਰੂਪ ਦੇ ਵਿੱਚ ਜਿਹੜੇ ਪਸ਼ੂ ਸੀਗੇ ਉਹ ਗੱਭਣ ਹੁੰਦੇ ਸੀਗੇ। ਘੋੜੀਆਂ 'ਚ ਵੀ ਇੱਦਾਂ ਹੀ ਸੀਗਾ। ਘੋੜੀਆਂ ਵੀ ਅਕਸਰ ਹੀ ਜਿਵੇਂ ਆਪਣੇ ਦਲਾਂ ਦੇ ਘੋੜੇ ਹੁੰਦੇ ਸੀਗੇ ਨਾ, ਉਹਨਾਂ ਕੋਲ ਘੋੜੀਆਂ ਜਿਹੜੇ ਬੰਨ੍ਹ ਦਿੰਦੇ ਸੀਗੇ। ਹੁਣ ਵੀ ਅਕਸਰ ਦੇਖਿਆ ਜਾਂਦਾ, ਹੁਣ ਦੀ ਪੀੜ੍ਹੀ ਜਿਹੜੀ ਘੋੜੀਆਂ ਰੱਖਦੀ ਉਹਨਾਂ ਨੂੰ ਵੀ ਇਹ ਚੀਜ਼ ਦਾ ਪਤਾ ਹੈ ਨਾ, ਜਦੋਂ ਘੋੜੀ ਵੀ ਸਹੀ ਹੀਟ 'ਚ ਨਹੀਂ ਹੁੰਦੀ ਪ੍ਰੋਪਰ, ਤਾਂ ਆਪਣੇ ਜਿਹਦੇ ਕੋਲੇ ਵੀ ਘੋੜਾ ਹੁੰਦਾ, ਆਪਾਂ ਘੋੜੇ ਦੇ ਕੋਲੇ ਸਾਰਾ ਸਾਰਾ ਦਿਨ ਬੰਨ੍ਹ ਕੇ ਰੱਖਦੇ ਹਾਂ ਘੋੜੀ ਨੂੰ, ਹੈ ਨਾ, ਵੀ ਸਹੀ ਪ੍ਰੋਪਰ ਹੀਟ 'ਚ ਆ ਜਿਹੜੀ ਉਹ ਆ ਜੇ, ਹੈ ਨਾ। ਜਿਹੜਾ ਟੀਕਾ ਭਰਨਾ ਹੈ, ਹੀਟ ਆਪਣੀ ਚੈੱਕ ਕਰਨੀ ਹੈ ਨਾ, ਇਹ ਸਾਰਾ ਆਪਣਾ ਬਣਾਇਆ ਹੋਇਆ ਸਰਕਲ ਹੈ ਨਾ, ਆਪਣਾ ਜਿਵੇਂ ਕਹਿ ਦਈਏ ਆਪਣੇ ਦੁਆਰਾ ਤਿਆਰ ਕੀਤਾ ਹੋਇਆ ਕੰਮ ਹੈ, ਹੈ ਨਾ। ਕੁਦਰਤ ਆ ਜਿਹੜੀ, ਕੁਦਰਤ ਬਲਵਾਨ ਹੈ, ਕੁਦਰਤ ਵੱਡੀ ਹੈ, ਹੈ ਨਾ। ਕੁਦਰਤ ਨੇ ਪਹਿਲਾਂ ਤੋਂ ਹੀ ਇਹ ਸਰਕਲ ਜਿਹੜਾ ਉਹ ਬਣਾਇਆ ਹੋਇਆ ਗਾ। ਜੇ ਆਪਾਂ ਟੀਕੇ ਨਾ ਭਰਾਂਗੇ ਤਾਂ ਇਹ ਨਹੀਂ ਹੈਗਾ ਵੀ ਪਸ਼ੂ ਗੱਭਣ ਨਹੀਂ ਹੋਣਾ, ਹੈ ਨਾ। ਆਪਾਂ ਪਸ਼ੂ ਨੂੰ ਤਾਂ ਅੱਗੇ ਜਿਵੇਂ ਸਾਹਣ ਸੀਗੇ ਛੱਡ ਕੇ ਦੇਖੋ, ਕੁਦਰਤੀ ਰੂਪ 'ਚ ਪਸ਼ੂ ਸਹੀ ਹੀਟ 'ਚ ਆਉਣਗੇ, ਹੈ ਨਾ। ਅਤੇ ਕੁਦਰਤੀ ਰੂਪ ਦੇ ਵਿੱਚ ਜਿਹੜਾ ਆਪਣਾ ਪਸ਼ੂ ਨੂੰ ਆ ਉਹ ਨਵੇਂ ਦੁੱਧ ਕਰਾਓ, ਹੈ ਨਾ, ਤਾਂ ਕਿਤੇ ਨਾ ਕਿਤੇ ਹੋ ਸਕਦਾ ਵੀ ਪਸ਼ੂ ਜਿਹੜਾ ਉਹ ਗੱਭਣ 100% ਵਾਂਗੂ ਹੀ ਰਹਿ ਸਕਦਾ। ਬੱਕਰੀਆਂ ਦੀ ਲਾ ਲਈਏ, ਬੱਕਰੀਆਂ ਵੀ ਜਿਹੜੇ ਆਪਾਂ ਘਰਾਂ 'ਚ ਰੱਖ ਲੈਂਦੇ ਹੈ ਨਾ, ਉਹ ਵੀ ਕਈ ਵਾਰ ਸਹੀ ਹੀਟ 'ਚ ਨਹੀਂ ਆਉਂਦੀਆਂ, ਉਹ ਵੀ ਆਪਾਂ ਨੂੰ ਕਈ ਕਈ ਦਿਨ ਇੱਜੜ ਦੇ ਵਿੱਚ ਛੱਡਣੀਆਂ ਪੈਂਦੀਆਂ, ਹੈ ਨਾ। ਅਕਸਰ ਹੀ ਤੁਸੀਂ ਇੱਜੜਾਂ ਤੋਂ ਜਿਹੜੇ ਵੀਰ ਇੱਜੜ ਚਾਰਦੇ ਹਨ, ਉਹਨਾਂ ਤੋਂ ਪੁੱਛ ਕੇ ਦੇਖਿਓ ਵੀ ਬਾਈ ਕਿਸੇ ਦੇ ਘਰੇ ਰੱਖੀ ਬੱਕਰੀ ਤੁਹਾਨੂੰ ਕੋਈ ਛੱਡ ਕੇ ਗਿਆ ਕਦੇ ਇੱਜੜ 'ਚ ਨਾ, ਤਾਂ ਉਹ ਤੁਹਾਨੂੰ ਦੱਸ ਦੇਣਗੇ ਵੀ ਹਾਂ ਫਲਾਨੇ ਦੇ ਬੱਕਰੀ ਸੀਗੀ ਯਾਰ, ਉਹ ਹੀਟ 'ਚ ਨਹੀਂ ਆਈ ਗੀ, ਉਹਨੇ ਫਿਰ ਇੱਜੜ 'ਚ ਛੱਡੀ ਹਫ਼ਤਾ 10 ਦਿਨ, ਹੀਟ 'ਚ ਆ ਗਈ, ਹੈ ਨਾ, ਅਤੇ ਉਹ ਨਵੇਂ ਦੁੱਧ ਹੋ ਗਈ, ਉਹ ਬਣ ਗਈ, ਬੱਕਰੀ ਬਣ ਗਈ, ਹੈ ਨਾ। ਇਹ ਜਿਹੜੇ ਕੁਦਰਤੀ ਰੂਪ ਹੈ, ਇਹ ਜ਼ਰੂਰੀ ਹੈ। ਜਿਹੜੇ ਆਪਾਂ ਬਣਾਵਾਂਗੇ ਆਪਣੇ ਤਾਂ ਇਹ ਜਿਵੇਂ ਕਹਿ ਦਈਏ ਤੁੱਕੇ ਹੈ, ਤੀਰ ਨਹੀਂ, ਹੈ ਨਾ। ਕਿੰਨਾ ਕੁ ਟਾਈਮ ਆਪਾਂ ਜਿਹੜੇ ਇਸ ਤਰੀਕੇ ਦੇ ਨਾਲ, ਕਿੰਨਾ ਕੁ ਟਾਈਮ ਆਪਾਂ ਪਸ਼ੂ ਜਿਹੜਾ ਪਾਲਣ ਦਾ ਧੰਦਾ ਹੈ, ਕਿੰਨਾ ਕੁ ਟਾਈਮ ਕਾਮਯਾਬ ਕਰਾਂਗੇ? ਮੇਰੇ ਹਿਸਾਬ ਨਾਲ ਵੀ ਇਹ ਨਹੀਂ ਉਨੀ ਗੱਲਬਾਤ ਬਣਨੀ, ਹੈ ਨਾ। ਕਿਉਂ ਜਿਹੜੇ ਵੱਡੇ dairyfarm ਹੈਗੇ, ਉਹਨਾਂ ਦੀ ਗੱਲ ਵੱਖਰੀ ਹੈ, ਕਿਉਂ ਉਹ ਪ੍ਰੋਪਰ ਡਾਈਟ ਆ, ਪ੍ਰੋਪਰ ਸਾਰਾ ਕੁਛ ਉਹ ਕਰਦੇ ਆ, ਕਿਉਂ ਉਹਨਾਂ ਨੇ
ਉਹਨਾਂ ਦਾ ਮੈਨੇਜਮੈਂਟ ਸਿਸਟਮ ਤਕੜਾ ਹੈ ਨਾ।
ਉਹਨਾਂ ਦਾ ਜਿਹੜਾ ਸਿਸਟਮ ਆ ਉਹ ਹੋਰ ਆ, ਹੈ ਨਾ। ਜਿਹੜੇ ਕਿ ਘਰਾਂ 'ਚ ਪਸ਼ੂ ਰੱਖੇ ਹੋਏ ਆ, ਉਹਨਾਂ ਦਾ ਸਿਸਟਮ ਥੋੜ੍ਹਾ ਜਿਹਾ ਅਲੱਗ ਹੋ ਜਾਂਦਾ ਗਾ। ਇਹ ਪਸ਼ੂ ਜਿਹੜੇ ਉਹ ਗੱਭਣ ਥੋੜ੍ਹੇ ਨਹੀਂ ਹੁੰਦੇ ਛੇਤੀ, ਹੈ ਨਾ।
ਹੀੜ ਕਈ ਲੰਮੀਆਂ ਲੈ ਜਾਂਦੇ ਆ ਪਸ਼ੂ। ਉਹ ਸਾਰਾ ਸਰਕਲ ਹੀ ਇਹ ਆ ਵੀ ਪਹਿਲਾਂ ਦੇ ਸਮਿਆਂ 'ਚ ਸਰਕਲ ਹੀ ਸਹੀ ਸੀਗਾ, ਪਸ਼ੂ ਛੱਪੜਾਂ 'ਚ ਛੱਡਦੇ ਸੀਗੇ ਹੈ ਨਾ, ਪਿੰਡ ਵਿੱਚ ਦੀ ਜਾਂਦੇ ਸੀਗੇ, ਤਾਂ ਵੀ ਜਾਣੀ ਦੀ ਕੁਦਰਤੀ ਰੂਪ ਸੀਗਾ, ਉਹ ਉਹਨਾਂ ਦਾ ਸਰਕਲ ਸੀ ਜਿਹੜਾ ਸਹੀ ਰਹਿੰਦਾ ਸੀਗਾ, ਹੈ ਨਾ। ਤਾਂ ਹੋ ਸਕਦਾ ਕਿਤੇ ਨਾ ਕਿਤੇ ਜੇ ਆਪਾਂ ਪੁਰਾਣੇ ਰੂਪ ਦੇ ਵਿੱਚ ਜਿਹੜਾ ਪਸ਼ੂ ਨੂੰ ਨਵੇਂ ਦੁੱਧ ਕਰਾਈਏ, ਤਾਂ ਆਉਣ ਵਾਲੇ ਟਾਈਮ ਦੇ ਵਿੱਚ ਆਪਾਂ ਨੂੰ ਜਿਹੜੀ ਇਹ ਸਮੱਸਿਆ ਹੈ ਜਿਹੜੀ ਉਹਦਾ ਸਾਹਮਣਾ ਨਹੀਂ ਕਰਨਾ ਪੈਂਦਾ, ਹੈ ਨਾ। ਜਿਹੜੀਆਂ ਆਪਾਂ ਹਰਿਆਣੇ ਦੀਆਂ ਮੱਝਾਂ ਕਾਮਯਾਬ, ਜਿਹੜੀਆਂ ਹਰਿਆਣੇ ਦੀਆਂ ਮੱਝਾਂ ਆਪਾਂ ਵੇਖਦੇ ਹਾਂ, ਉਹ ਕਾਮਯਾਬ ਕਿਉਂ ਨੇ? ਉਹ ਇਸੇ ਕਰਕੇ ਕਾਮਯਾਬ ਹੈ ਕਿਉਂਕਿ ਉਹ ਹਲੇ ਵੀ ਛੱਪੜਾਂ ਦੇ ਵਿੱਚ ਛੱਡਦੇ ਆ, ਹੈ ਨਾ, ਕੱਚਿਆਂ ਥਾਵਾਂ ਦੇ ਵਿੱਚ ਰੱਖਦੇ ਆ। ਮੈਂ ਆਪਣਾ ਪਹਿਲਾ ਪੋਡਕਾਸਟ ਤੁਸੀਂ ਦੇਖੋਗੇ, ਉਹ ਬਾਈ ਫਤਿਹ ਦਾ ਮੈਂ ਪੋਡਕਾਸਟ ਕਰਕੇ ਆਇਆ ਗਾ ਅਤੇ ਤਲਵੰਡੀ ਸਾਬੋ ਏਰੀਏ 'ਚ ਮੈਂ ਗਿਆ ਸੀ ਅਤੇ ਬੜੀ ਰੂਹ ਖੁਸ਼ ਹੋਈ। ਪਿੰਡਾਂ ਦੇ ਜਿਹੜੇ ਫਿਰਨੀਆਂ ਸੀਗੀਆਂ, ਫਿਰਨੀਆਂ 'ਤੇ ਦਰੱਖਤ ਸੀਗੇ ਨਾ, ਅਤੇ ਦਰੱਖਤਾਂ ਦੀ ਛਾਵੇਂ ਜਿਹੜੇ ਪਸ਼ੂ ਸੀ ਉਹ ਦੁਪਹਿਰੇ ਬੰਨ੍ਹੇ ਹੋਏ ਸੀਗੇ ਨਾ। ਉਹ ਵੀ ਬਹੁਤ ਵਧੀਆ ਚੀਜ਼ ਹੈ, ਬਹੁਤ ਵਧੀਆ ਜਾਣੀ ਦੀ ਆਪਾਂ ਕਹਿ ਦਿੰਦੇ ਹਾਂ ਪਸ਼ੂ ਪਾਲਣ ਨੂੰ ਆਪਾਂ ਸੁਚੱਜੇ ਢੰਗ ਨਾਲ ਕਹਿ ਸਕਦੇ ਹਾਂ, ਉਹ ਚੀਜ਼ ਸੁਚੱਜੇ ਢੰਗ ਦੀ ਹੈਗੀ ਹੈ, ਹੈ ਨਾ। ਪਸ਼ੂ ਬਾਹਰ ਬਹਿੰਦੇ ਆ, ਕੱਚੇ ਥਾਂ 'ਤੇ ਬਹਿੰਦੇ ਆ, ਰਿਲੈਕਸ ਹੁੰਦਾ ਪਸ਼ੂ, ਉਹਦੇ ਨਾਲ ਵੀ ਬਹੁਤ ਫਰਕ ਪੈਂਦਾ। ਆਪਾਂ ਜਿਵੇਂ ਹੁਣ ਪੱਕੇ ਥਾਵਾਂ 'ਤੇ ਰੱਖ ਲਏ, ਮੈਟਾਂ 'ਤੇ ਰੱਖ ਲਏ, ਲੱਖ ਆਪਾਂ ਕੂਲਰ ਲਾ ਲਈਏ, ਪਰ ਜਿਹੜਾ ਦਰੱਖਤ ਦੀ ਛਾਵੇਂ ਬਹਿ ਕੇ ਪਸ਼ੂ ਨੇ ਗਾਲਾ ਕਰਨਾ ਉਹ ਉੱਥੇ ਹੀ ਕਰਨਾ, ਹੈ ਨਾ। ਕੂਲਰਾਂ ਦੇ ਥੱਲੇ ਉਹ ਚੀਜ਼ ਨਹੀਂ ਬਣਨੀ ਗੀ, ਆਪਾਂ ਲੱਖ ਕੋਸ਼ਿਸ਼ ਕਰ ਲਈਏ, ਹੈ ਨਾ। ਜਿਹਦੇ ਜ਼ਿਆਦਾ ਪਸ਼ੂ ਰੱਖੇ ਹੋਏ ਆ, ਮੱਝਾਂ ਜ਼ਿਆਦਾ ਰੱਖੀਆਂ ਹੋਈਆਂ, ਤਾਂ ਉਹਨਾਂ ਨਾਲ ਤੁਸੀਂ ਗੱਲਬਾਤ ਜ਼ਰੂਰ ਕਰਕੇ ਦੇਖਿਓ, ਉਹਨਾਂ ਕੋਲੇ ਅਕਸਰ ਹੀ ਆਪਣੇ ਸਾਹਣ ਆ ਜਿਹੜੇ ਉਹ ਰੱਖੇ ਹੁੰਦੇ ਆ, ਹੈ ਨਾ। ਕੁਛ ਕੁ ਉਦਾਹਰਨਾਂ ਮੈਂ ਹੀ ਦੇ ਦਿੰਦਾ, ਮੇਰੇ ਪਿੰਡ ਨਾਲ ਹੈਗਾ ਗੁਰੂਸਰ ਪਿੰਡ ਹੈਗਾ। ਜਦੋਂ ਆਪਾਂ ਗੁਰੂਸਰ ਨੂੰ ਕੇਸਰ ਵਾਲੇ ਤੋਂ ਜਾਂਦੇ ਹਾਂ ਨਾ, ਤਾਂ ਖੱਬੇ ਹੱਥ ਹੀ ਬਾਹਰ ਬਾਹਰ ਹੀ ਬਾਈ ਦਾ ਘਰ ਆ, ਡਰੇਨ ਟੱਪ ਕੇ। ਬਾਈ ਦਾ ਅਚਾਰ ਦਾ ਕੰਮ ਵੀ ਹੈ ਮੇਰਾ ਖਿਆਲ ਹੈ ਨਾ। ਮੈਨੂੰ ਕੇਰਾਂ ਮੌਕਾ ਮਿਲਿਆ ਸੀਗਾ, ਮੈਂ ਉਹਨਾਂ ਦੇ ਘਰੇ ਵੀ ਜਾ ਕੇ ਆਇਆ। ਉਹ ਬਾਈ ਕੋਲੇ ਕਈ ਮੱਝਾਂ ਜਿਹੜੀਆਂ ਮੇਰੇ 20-25 ਮੱਝਾਂ ਹੋ ਸਕਦਾ ਹੋਣਗੀਆਂ, ਉਹਦੇ ਕੋਲੇ ਬਾਈ ਕੋਲੇ ਸਾਹਣ ਰੱਖਿਆ ਹੋਇਆ। ਆਪਾਂ ਜੇ ਭਗਤੇ ਭਾਈ ਤੋਂ ਬੁਰਜ ਥਰੋੜ ਨੂੰ ਜਾਈਏ, ਸੂਏ ਸੂਏ ਜਾਂਦੇ ਹਾਂ ਨਾ ਆਪਾਂ, ਜਦੋਂ ਭਗਤੇ ਭਾਈ ਤੋਂ ਨਿਕਲਦੇ ਹਾਂ, ਸੱਜੇ ਹੱਥ ਬਾਈਆਂ ਕੋਲੇ ਮੱਝਾਂ ਰੱਖੀਆਂ ਹੋਈਆਂ ਕਈ, ਅਤੇ ਉਹਨਾਂ ਕੋਲੇ ਮੈਨੂੰ ਜਾਣ ਦਾ ਮੇਰਾ ਸਬੱਬ ਬਣਿਆ ਸੀਗਾ। ਉਹ ਬਾਈਆਂ ਕੋਲੇ ਵੀ ਮੱਝਾਂ ਕਈ ਆ ਅਤੇ ਨਾਲ ਉਹਨਾਂ ਦਾ ਵੀ ਸਾਹਣ ਰੱਖਿਆ ਹੋਇਆ ਨਾ। ਜਿਨ੍ਹਾਂ ਕੋਲੇ ਸਾਹਣ ਰੱਖਿਆ, ਤੁਸੀਂ ਉਹਨਾਂ ਨਾਲ ਗੱਲਬਾਤ ਜ਼ਰੂਰ ਕਰਕੇ ਦੇਖਿਓ ਵੀ ਬਾਈ ਤੁਹਾਨੂੰ ਇਹ ਸਮੱਸਿਆ ਦਾ ਜਿਹੜਾ ਸਾਹਮਣਾ ਕਰਨਾ ਪੈਂਦਾ ਜਾਂ ਨਹੀਂ ਪੈਂਦਾ, ਤਾਂ ਉਹ ਤੁਹਾਨੂੰ ਦੱਸਣਗੇ ਵੀ ਨਹੀਂ, ਸਾਨੂੰ ਉਹ ਸਾਹਮਣਾ ਉਹਨਾਂ ਨਹੀਂ ਕਰਨਾ ਪੈਂਦਾ, ਹੈ ਨਾ। ਕਿਉਂ ਨਹੀਂ ਕਰਨਾ ਪੈਂਦਾ? ਕਿਉਂਕਿ ਕੁਦਰਤੀ ਚੀਜ਼ ਹੈ, ਕੁਦਰਤੀ ਜਿਹੜਾ ਢੰਗ ਆ ਉਹ ਵਰਤਦੇ ਆ, ਹੈ ਨਾ, ਤਾਂ ਕਰਕੇ ਪਸ਼ੂ ਜਿਹੜੇ ਉਹ ਖਰਾਬ ਨਹੀਂ ਹੁੰਦੇ ਗੇ। ਜੇ ਆਪਾਂ ਆਪਣੇ ਢੰਗ ਨਾਲ ਚੱਲਾਂਗੇ ਤਾਂ ਪਸ਼ੂ ਖਰਾਬ ਆ ਜਿਹੜੇ ਉਹ ਵੀ ਜ਼ਿਆਦਾ ਹੁੰਦੇ ਆ ਨਾ। ਨਾ ਦੁੱਧ ਦੇਣਾ, ਸਹੀ ਢੰਗ ਨਾਲ ਦੁੱਧ ਨਾ ਦੇਣਾ, ਹੈ ਨਾ, ਇਹ ਵੀ ਕਾਰਨਾਂ ਦੇ ਵਿੱਚੋਂ, ਉਹਨਾਂ ਕਾਰਨਾਂ ਦੇ ਵਿੱਚੋਂ ਹੀ ਕਾਰਨ ਨਿਕਲਿਆ ਹੋਇਆ ਹੈਗਾ। ਆਪਾਂ ਕੁਦਰਤੀ ਢੰਗ ਨਾਲ ਜੇ ਆਪਾਂ ਚੱਲਾਂਗੇ, ਪਸ਼ੂ ਦੁੱਧ 'ਤੇ ਵੀ ਪ੍ਰੋਪਰ ਆਊਗਾ, ਗੱਭਣ ਵੀ ਸਹੀ ਰਹੂਗਾ, ਸੂਊਗਾ ਵੀ ਵਧੀਆ, ਹੈ ਨਾ। ਆਸ ਕਰਦਾ ਵੀਡੀਓ ਵਧੀਆ ਲੱਗੀ, ਵੀਡੀਓ ਸਹੀ ਲੱਗੀ ਹੋਊਗੀ। ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਵੀਡੀਓ ਸਹੀ ਲੱਗੀ, ਮੇਰੀ ਗੱਲ ਸਹੀ ਲੱਗੀ ਜਾਂ ਨਹੀਂ ਲੱਗੀ, ਹੈ ਨਾ, ਜਾਂ ਕੋਈ ਮੇਰੇ ਮਨ ਦਾ ਵਹਿਮ ਆ, ਮੇਰੇ ਮਨ ਦਾ ਭਰਮ ਆ ਨਾ। ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਅੱਗੇ ਤੋਂ ਅੱਗੇ ਜਿਹੜੀ ਇਹ ਆਪਣੀ ਕੋਸ਼ਿਸ਼ ਆ, ਹੈ ਨਾ, ਇਹਨੂੰ ਆਪਾਂ ਸਫਲ ਕਰ ਸਕੀਏ।
ਵੀ ਘਰਾਂ ਦੇ ਵਿੱਚ ਜਿਹੜੇ ਆ ਆਪਾਂ ਪੁਰਾਣਾ ਮਾਹੌਲ ਲਿਆ ਸਕੀਏ, ਪਿੰਡਾਂ ਦੇ ਵਿੱਚ ਸਾਹਣ ਛੱਡ ਕੇ ਸਰਕਾਰੀ, ਹੈ ਨਾ, ਤਾਂ ਜਿਹੜਾ ਕੁਦਰਤੀ ਰੂਪ ਦੇ ਵਿੱਚ ਅੱਗੇ ਜਿਵੇਂ ਸੀਗਾ, ਜਾਂ ਨਹੀਂ ਪਿੰਡਾਂ 'ਚ ਸਾਹਣ ਛੱਡ ਸਕਦੇ, ਤਾਂ ਇਹ ਹੋ ਸਕਦਾ ਵੀ ਪਿੰਡੋਂ ਪਿੰਡੀ ਕੋਈ ਬੰਦਾ, ਕੋਈ ਨਾ ਕੋਈ ਬੰਦਾ ਜ਼ਰੂਰ ਮਿਲ ਜਾਂਦਾ ਵੀ ਜਿਹੜਾ ਕਹਿ ਦਿੰਦਾ ਵੀ ਬਈ ਮੈਂ ਸਾਹਣ ਰੱਖ ਸਕਦਾ, ਹੈ ਨਾ। ਕਿਉਂ ਹੁਣ ਹਰੇਕ ਦੇ ਘਰਾਂ ਦਾ ਮਾਹੌਲ ਹੀ ਇੱਦਾਂ ਦਾ ਬਣ ਗਿਆ ਵੀ ਜਿਹੜਾ ਐਕਸਟਰਾ ਪਸ਼ੂ ਹੈ ਦੁੱਧ ਤੋਂ ਬਿਨਾਂ ਵਾਲਾ ਆਪਾਂ ਰੱਖ ਹੀ ਨਹੀਂ ਸਕਦੇ, ਕਿਉਂ ਅੱਗੇ ਬਲਦ ਹੁੰਦੇ ਸੀਗੇ ਘਰਾਂ 'ਚ, ਹੁਣ ਆਪਾਂ ਬਲਦ ਵੀ ਨਹੀਂ ਰੱਖਦੇ ਘਰਾਂ 'ਚ, ਹੈ ਨਾ। ਜਿਹੜੀਆਂ ਗਾਈਆਂ ਸੀਗੀਆਂ, ਉਹ ਗਾਈਆਂ ਦਾ ਸਹੀ ਹੀਟ 'ਚ ਆਉਣਾ, ਸਹੀ ਚਲੋ ਟੀਕੇ ਨਾਲ ਹੀ ਆਪਾਂ ਕਹਿੰਦੇ, ਟੀਕੇ ਨਾਲ ਹੀ ਜਿਹੜੇ ਗੱਭਣ ਹੁੰਦੇ ਸੀ ਪਸ਼ੂ ਨਾ, ਗਾਈਆਂ ਵੀ ਟੀਕੇ ਦੇ ਨਾਲ ਹੀ ਜ਼ਿਆਦਾਤਰ ਰਹਿ ਜਾਂਦੀਆਂ ਸੀਗੀਆਂ। ਉਹਨਾਂ ਦਾ ਵੀ ਮੇਨ ਕਾਰਨ ਇਹ ਸੀਗਾ ਵੀ ਘਰਾਂ ਦੇ ਵਿੱਚ ਹਰੇਕ ਦੇ ਘਰ ਦੇ ਵਿੱਚ ਇੱਕ ਬਲਦ ਜਿਹੜਾ ਖੜ੍ਹਾ ਹੁੰਦਾ ਸੀ, ਇੱਕ ਨਰ ਖੜ੍ਹਾ ਹੁੰਦਾ ਸੀ, ਹੈ ਨਾ। ਉਹਦਾ ਕਰਕੇ ਆਪਾਂ ਨੂੰ ਇਹ ਚੀਜ਼ਾਂ ਦਾ ਦੇਖਣਾ ਪੈਣਾ ਗਾ ਵੀ ਪਿੰਡਾਂ ਦੇ ਵਿੱਚ ਇੱਕ ਜਾਂ ਦੋ ਸਾਹਣ ਆ ਜਿਹੜੇ ਉਹ ਜ਼ਰੂਰ ਰੱਖਣੇ ਚਾਹੀਦੇ ਆ, ਹੈ ਨਾ, ਤਾਂ ਜੋ ਜਿਹੜਾ ਇਹ ਸਰਕਲ ਹੈ ਕੁਦਰਤੀ ਤੌਰ 'ਤੇ ਸਰਕਲ ਚਲਾਈਏ ਅਤੇ ਜਿਹੜਾ ਹੀਟ ਹੈ ਉਹ ਸਹੀ ਪ੍ਰੋਪਰ ਪਸ਼ੂ ਕੱਢੇ, ਸਹੀ ਗੱਭਣ ਹੋਵੇ, ਹੈ ਨਾ। ਜਿਹੜਾ ਕੁਦਰਤ ਦੇ ਨਾਲ ਆਪਾਂ ਜੇ ਚੱਲਾਂਗੇ ਤਾਂ ਆਪਾਂ ਨੂੰ ਕੁਦਰਤ ਹੋਰ ਦੇਊਗੀ, ਹੈ ਨਾ। ਅਤੇ ਜੇ ਆਪਾਂ ਆਪਣਾ ਆਪਦੇ ਢੰਗ ਨਾਲ ਚੱਲਾਂਗੇ ਤਾਂ ਜਿਵੇਂ ਅੱਗੇ ਵੇਖ ਲੈਂਦੇ ਹਾਂ, ਪਹਿਲਾਂ ਪਸ਼ੂ ਰਹਿੰਦੇ ਸੀ ਪਹਿਲੋਂ ਪਹਿਲ ਟੀਕਿਆਂ ਨਾਲ, ਹੁਣ ਘੱਟ ਗਏ ਰਹਿਣ। ਹੁਣ ਆਮ ਹੀ ਆ ਨੋਰਮਲੀ ਆਪਾਂ 7 ਟੀਕੇ ਤਾਂ ਆਪਾਂ 5-4 ਟੀਕੇ ਤਾਂ ਆਪਾਂ ਨੋਰਮਲ ਆਪਾਂ ਭਰਾਉਣੇ ਹੀ ਭਰਾਉਂਦੇ ਹਾਂ, ਹੈ ਨਾ। ਤਾਂ ਕਰਕੇ ਆ ਜਿਹੜਾ ਜਾਨਵਰ ਆ ਇਹਨੂੰ ਸਾਰੀ ਸੋਝੀ ਆ, ਇਹਨੂੰ ਪਤਾ ਹੈ ਵੀ ਕਦੋਂ ਮੈਂ ਨਵੇਂ ਦੁੱਧ ਹੋਣਾ ਗਾ, ਹੈ ਨਾ। ਸਾਰਾ ਕੁਛ ਆਪਣੇ ਨਾਲੋਂ ਜ਼ਿਆਦਾ ਸੋਝੀ ਆ। ਆਪਾਂ ਪਸ਼ੂਆਂ ਨੂੰ ਵੇਖ ਕੇ ਇਹਨਾਂ ਦੇ ਆਪਾਂ ਜਿਹੜਾ ਢੰਗ ਆਪਾਂ ਵਰਤੇ ਆ ਅਤੇ ਪਸ਼ੂ ਨੂੰ ਕੁਦਰਤ ਤੋਂ ਪਹਿਲਾਂ ਹੀ ਮਿਲੇ ਹੋਏ ਨੇ ਢੰਗ ਸਾਰੇ, ਹੈ ਨਾ। ਤਾਂ ਵੀਡੀਓ ਕਮੈਂਟ ਕਰਕੇ ਜ਼ਰੂਰ ਦੱਸਿਓ ਕਿਵੇਂ ਲੱਗੀ ਅਤੇ ਅੱਗੇ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ ਜੀ।